ਅੱਜ Sahit De Rang ਦੇ ਸਾਹਿਤਕ ਪ੍ਰੋਗਰਾਮ ਵਿੱਚ ਪੇਸ਼ ਕਰ ਰਹੇ ਹਾਂ ਅਜਮੇਰ ਸਾਗਰ ਜੀ ਦਾ ਇੱਕ ਗੀਤ। ਅਜਮੇਰ ਸਾਗਰ ਜੀ ਪੰਜਾਬੀ ਦੇ ਬਹੁਤ ਹੀ ਨਾਮਵਰ ਗਜ਼ਲਗੋ ਹਨ। ਇਹ ਗੀਤ ਉਹਨਾਂ ਨੇ ਨਵੇਂ ਸਾਲ ਦੀ ਮੁਬਾਰਕਬਾਦ ਦਿੰਦਿਆਂ ਆਪਣੇ ਅੰਦਾਜ਼ ਵਿੱਚ ਪੇਸ਼ ਕੀਤਾ। ਸੋ Sahit De Rang ਦੇ ਸਰੋਤਿਆਂ ਲਈ ਪੇਸ਼ ਹੈ ਅਜਮੇਰ ਸਾਗਰ ਜੀ ਦਾ ਨਵੇਂ ਸਾਲ ਤੇ ਗਾਇਆ ਹੋਇਆ ਇੱਕ ਬਹੁਤ ਹੀ ਪਿਆਰਾ ਗੀਤ।
ਤੌਰ ਤੇ ਮੁਬਾਰਕਾਂ ਦੇਣ ਦੀ। ਸਭ ਦੋਸਤਾਂ ਨੂੰ ਹੋਵੇ ਨਵ ਸਾਲ ਦੀ ਮੁਬਾਰਕ। ਸਭ ਦੋਸਤਾਂ ਨੂੰ ਹੋਵੇ ਨਵ ਸਾਲ ਦੀ ਮੁਬਾਰਕ। ਲੀਡਰ ਤੇ ਦੁਸ਼ਮਣਾਂ ਨੂੰ, ਲੀਡਰ ਤੇ ਦੁਸ਼ਮਣਾਂ ਨੂੰ ਨਵ ਚਾਲ ਦੀ ਮੁਬਾਰਕ। ਸਭ ਦੋਸਤਾਂ ਨੂੰ ਹੋਵੇ ਨਵ ਸਾਲ ਦੀ ਮੁਬਾਰਕ। ਸਭ ਦੋਸਤਾਂ ਨੂੰ ਹੋਵੇ ਨਵ ਸਾਲ ਦੀ ਮੁਬਾਰਕ। ਕਿਸਮਤ ਦੇ ਮਾਮਲੇ ਨੂੰ ਪੰਡਤਾਂ ਕੀ ਜਾਣਨਾ ਹੈ। ਕਿਸਮਤ ਦੇ ਮਾਮਲੇ ਨੂੰ ਪੰਡਤਾਂ ਕੀ ਜਾਣਨਾ ਹੈ। ਗੁਦੜੀ ਚ ਜਿਹੜਾ ਖੇਲੇ ਉਸ ਲਾਲ ਦੀ ਮੁਬਾਰਕ। ਗੁਦੜੀ ਚ ਜਿਹੜਾ ਖੇਲੇ ਉਸ ਲਾਲ ਦੀ ਮੁਬਾਰਕ। ਸਭ ਦੋਸਤਾਂ ਨੂੰ ਹੋਵੇ ਹੋਵੇ ਨਵੇਂ ਸਾਲ ਦੀ ਮੁਬਾਰਕ। ਸਭ ਦੋਸਤਾਂ ਨੂੰ ਹੋਵੇ ਨਵ ਸਾਲ ਦੀ ਮੁਬਾਰਕ।
ਢੋਲੀ ਦਾ ਢੋਲ ਸੋਹਣਾ, ਮਿਸ਼ਰੇ ਦਾ ਬੋਲ ਸੋਹਣਾ। ਪਈ ਢੋਲੀ ਦਾ ਢੋਲ ਸੋਹਣਾ, ਮਿਸ਼ਰੇ ਦਾ ਬੋਲ ਸੋਹਣਾ, ਗਾਇਕ ਨੂੰ ਦੇਣੀ ਚੰਗੀ ਸੁਰਤਾਲ ਦੀ ਮੁਬਾਰਕ। ਗਾਇਕ ਨੂੰ ਦੇਣੀ ਚੰਗੀ ਸੁਰਤਾਲ ਦੀ ਮੁਬਾਰਕ। ਸਭ ਦੋਸਤਾਂ ਨੂੰ ਹੋਵੇ ਨਵ ਸਾਲ ਦੀ ਮੁਬਾਰਕ। ਸਭ ਦੋਸਤਾਂ ਨੂੰ ਹੋਵੇ ਨਵ ਸਾਲ ਦੀ ਮੁਬਾਰਕ। ਨੈਣਾਂ ਦੇ ਤੀਰ ਵਾਲੀ ਮਾਸ਼ੂਕ ਨੂੰ ਵੀ ਦੇਵੋ। ਨੈਣਾਂ ਦੇ ਤੀਰ ਵਾਲੀ ਮਾਸ਼ੂਕ ਨੂੰ ਵੀ ਦੇਵੋ। ਆਸ਼ਿਕ ਦਾ ਦਿਲ ਜੋ ਬਣਿਆ ਉਸ ਟਾਲ ਦੀ ਮੁਬਾਰਕ। ਆਸ਼ਿਕ ਦਾ ਦਿਲ ਜੋ ਬਣਿਆ ਉਸ ਟਾਲ ਦੀ ਮੁਬਾਰਕ। ਉਹ ਸਭ ਦੋਸਤਾਂ ਨੂੰ ਹੋਵੇ ਨਵ ਸਾਲ ਦੀ ਮੁਬਾਰਕ। ਵੀ ਕਟਿਆ ਬਰਸ਼ ਦੀ ਆਦਤ, ਉਹ ਕਟਿਆ ਬਸ਼ਰ ਦੀ ਆਦਤ, ਕਟਿਆ ਹੀ ਮਾਲ ਦੇਣਾ। ਕਟਿਆ ਬਰਸ਼ ਦੀ ਆਦਤ, ਕਟਿਆ ਹੀ ਮਾਲ ਦੇਣਾ। ਵਿਕਦਾ ਜੋ ਉਸ ਦਾ ਕਟਿਆ ਉਸ ਮਾਲ ਦੀ ਮੁਬਾਰਕ। ਵਿਕਦਾ ਜੋ ਉਸ ਦਾ ਕਟਿਆ ਉਸ ਮਾਲ ਦੀ ਮੁਬਾਰਕ। ਇੱਕ ਸਾਡੇ ਸਮਾਜ ਦੀ ਦਸ਼ਾ ਬਿਆਨ ਕਰ ਸ਼ੇਰ। ਖੋਟਾ ਖਰਾ ਨਾ ਡਿੱਠਾ, ਬਸ ਭੇਡ ਚਾਲ ਹੋਈ। ਖੋਟਾ ਖਰਾ ਨਾ ਡਿੱਠਾ, ਬਸ ਭੇਡ ਚਾਲ ਹੋਈ। ਅਕਲਾਂ ਨੂੰ ਲੱਗੇ ਗੂੜੇ ਜੰਗਾਲ ਦੀ ਮੁਬਾਰਕ। ਅਕਲਾਂ ਨੂੰ ਲੱਗੇ ਗੂੜੇ ਜੰਗਾਲ ਦੀ ਮੁਬਾਰਕ। ਸਭ ਦੋਸਤਾਂ ਨੂੰ ਹੋਵੇ ਨਵ ਚਾਲ ਦੀ ਮੁਬਾਰਕ। ਆਖਰੀ ਸ਼ੇਰ ਹੈ ਜੀ, ਮਕਤਾ ਬੋਲਦੇ ਸਾਡੇ ਗਜ਼ਲ ਦੇ ਗਿਆਤੀ ਲੋਕ।
ਉਹ ਭਰਪੂਰ ਹੋਇਆ ਸਾਗਰ, ਉਸ ਨੂੰ ਵੀ ਦੇ ਦਿਓ ਜੀ। ਭਰਪੂਰ ਹੋਇਆ ਸਾਗਰ, ਉਸ ਨੂੰ ਵੀ ਦੇ ਦਿਓ ਜੀ। ਹਰਪ੍ਰੀਤ ਦੀ ਮੁਬਾਰਕ, ਕਿਰਪਾਲ ਦੀ ਮੁਬਾਰਕ। ਮੇਰੇ ਦੋਵੇਂ ਬੇਟੇ ਨੇ ਜੀ ਇਹ। ਹੋ ਭਰਪੂਰ ਹੋਇਆ ਸਾਗਰ, ਉਸ ਨੂੰ ਵੀ ਦੇ ਦਿਓ ਜੀ। ਹਰਪ੍ਰੀਤ ਦੀ ਮੁਬਾਰਕ, ਕਿਰਪਾਲ ਦੀ ਮੁਬਾਰਕ। ਸਭ ਦੋਸਤਾਂ ਨੂੰ ਹੋਵੇ ਨਵ ਸਾਲ ਦੀ ਮੁਬਾਰਕ। ਸਭ ਦੋਸਤਾਂ ਨੂੰ ਹੋਵੇ ਨਵ ਸਾਲ ਦੀ ਮੁਬਾਰਕ, ਨਵ ਸਾਲ ਦੀ ਮੁਬਾਰਕ।